ਭਰੰਤ ਪੱਤਰ ਚੌਸਠੀ ਕਿਲਿੰਕ ਖਿਚਰੀ ਕਰੰ। ਚੌਸਠ ਜੋਗਣੀਆਂ ਖੱਪਰ ਭਰਦੀਆਂ ਸਨ, ਭੂਤਨੀਆਂ ਕਿਲਕਾਰੀਆਂ ਮਾਰਦੀਆਂ ਸਨ। ਫਿਰੰਤ ਹੂਰ ਪੂਰਿਅੰ ਬਰੰਤ ਦੁਦਰੰ ਨਰੰ। ਆਕਾਸ਼ ਵਿੱਚ ਹੂਰਾਂ ਫਿਰਦੀਆਂ ਸਨ ਜੋ ਸ਼ੂਰਵੀਰ ਪੁਰਸ਼ਾਂ ਨੂੰ ਵਰਦੀਆਂ ਸਨ। ਸਨੱਧ ਬੱਧ ਗੋਧਿਅੰ ਸੋ ਸੋਭ ਅੰਗੁਲੰ ਤਿਰੰਗੰ। ਸ਼ਸਤਰਧਾਰੀ ਸੂਰਮਿਆਂ ਦੇ ਹੱਥਾਂ ਉੱਤੇ ਗੋਹ ਦੇ ਚੰਮ ਦੇ ਦਸਤਾਨੇ ਸ਼ੋਭ ਰਹੇ ਸਨ। ਡਕੰਤ ਡਾਕਣੀ ਭਰਮੰ ਭਖੰਤ ਆਮਿਖੰ ਰਣੰ। ਡਾਕਣੀਆਂ ਡਕਾਰਦੀਆਂ ਫਿਰਦੀਆਂ ਸਨ ਅਤੇ ਰਣ ਭੂਮੀ ਵਿੱਚ ਮੁਰਦਿਆਂ ਦਾ ਮਾਸ ਖਾਂਦੀਆਂ ਸਨ। ਕਿਲੰਕ ਦੇਵੀਆਂ ਕਰੰਡ ਹੱਕ ਡਾਮਰੂ ਸੁਰੰ। ਰਣ ਭੂਮੀ ਵਿੱਚ ਕਾਲੀ ਦੇਵੀ ਕਿਲਕਾਰੀਆਂ ਮਾਰਦੀ ਸੀ ਅਤੇ ਡੋਰੂ ਦੀ ਆਵਾਜ਼ ਹੁੰਦੀ ਸੀ। ਕਤਕ ਕਤੀਆਂ ਉਠੰ ਪਰੰਤ ਧੂਰ ਪਖਰੰ। ਤਲਵਾਰਾਂ ਦੇ ਕੜਾਕੇ ਉੱਠਦੇ ਸਨ ਅਤੇ ਖਾਪਰਾਂ ਉੱਤੇ ਧੂੜ ਪੈ ਰਹੀ ਸੀ। ਬਬੱਜ ਸਿੰਧਰੇ ਸੁਰੰ ਨਿਰਘਾਤ ਸੂਲ ਸਹਿਥੀਆਂ। ਰਣ ਸਿੰਗੇ ਸੁਰ ਨਾਲ ਵੱਜ ਰਹੇ ਸਨ। ਤ੍ਰਿਸ਼ੂਲਾਂ ਅਤੇ ਸਹਿਥੀਆਂ ਨਾਲ ਯੋਧੇ ਜ਼ਖਮੀ ਹੋ ਰਹੇ ਹਨ। ਭਭੱਜ ਕਾਤਰੋ ਰਣੰ ਨਿਲੱਜ ਭੱਜ ਭੂ ਪਰੰ। ਨਿਰਲੱਜ ਕਾਇਰ ਰਣ ਵਿੱਚੋਂ ਭੱਜ ਕੇ ਭੂਮੀ ਉੱਤੇ ਭਾਰ ਬਣ ਰਹੇ ਸਨ। ਸੋ ਸ਼ਸਤਰ ਅਸਤਰ ਸੰਨਿਧੰ ਜੁਜੰਤ ਜੋਧਣੋ ਜੁਦੰ। ਸ਼ਸਤਰਾਂ ਅਸਤਰਾਂ ਨਾਲ ਸੱਜੇ ਹੋਏ ਯੋਧੇ ਯੁੱਧ ਵਿੱਚ ਜੂਝਦੇ ਸਨ। ਅਰੁਜ ਪੰਕ ਲੱਜਣੰ ਕਰੰਤ ਦਰੋਹ ਕੇਵਲੰ। ਜੋ ਲੱਜਾ ਰੂਪ ਚਿੱਕੜ ਵਿੱਚ ਫਸੇ ਹੋਏ ਸਨ, ਉਹ ਕੇਵਲ ਦਰੋਹ ਕਰਦੇ ਸਨ। ਪਰੰਤ ਅੰਗ ਭੰਗ ਹੋਐ ਉਠੰਤ ਮਾਸ ਕਰਦਮੰ। ਅੰਗ ਕੱਟ ਕੇ ਡਿੱਗਦੇ ਸਨ ਤਾਂ ਮਾਸ ਦੇ ਚਿੱਕੜ ਵਿੱਚੋਂ ਛਿੱਟੇ ਉੱਠਦੇ ਸਨ। ਖਿਲੰਤ ਜਾਨ ਕਦਵਰੰ ਸੋ ਮੱਝ ਕਾਨ ਹੈ ਗੋਪਿਕੰ। ਇਉਂ ਪ੍ਰਤੀਤ ਹੁੰਦਾ ਹੈ ਮਾਨੋ ਗੋਪੀਆਂ ਵਿੱਚ ਕਾਨ੍ਹਾ ਗਿੱਧੋ ਖੇਡਦੇ ਹੋਣ। ਡਹਿਕ ਡੋਰ ਡਾਕਣੰ ਝਲੰਤ ਝਾਲ ਰੋਸਣੁ। ਡੋਰੂ ਤੇ ਡਾਕਣੀਆਂ ਬੋਲਦੀਆਂ ਸਨ। ਤੀਰਾਂ ਦੀ ਚਮਕ ਝਾਲ ਲਿਸ਼ਕਦੀ ਸੀ। ਨਿਨਦ ਨਾਦ ਨਾਫਰੀਅੰ ਬਜੰਤ ਭੇਰ ਭੀਖਣੰ। ਨਫੀਰੀਆਂ ਦਾ ਲਗਾਤਾਰ ਨਾਦ ਹੋ ਰਿਹਾ ਸੀ ਅਤੇ ਭੇਰੀ ਦੀ ਭੀਸ਼ਣ ਧੁਨੀ ਹੋ ਰਹੀ ਸੀ। ਘੁਰੰਤ ਘੋਰ ਦੁੰਦਭੀ ਕਰੰਤ ਕਾਨਰੇ ਸੁਰੰ।
ਧੌਂਸਾ ਭਿਆਨਕ ਸੁਰ ਵਿੱਚ ਗੂੰਜ ਰਿਹਾ ਸੀ। ਕਰੰਤ ਝਾਝਰੋ ਝੜੰ ਬਜੰਤ ਬਾਸੁਰੀ ਬਰੰ। ਝਾਜ ਦੀ ਆਵਾਜ਼ ਹੋ ਰਹੀ ਸੀ ਅਤੇ ਚੰਗੀ ਸੁਰ ਨਾਲ ਬੰਸਰੀ ਵੱਜ ਰਹੀ ਸੀ। ਨਚੰਤ ਬਾਜ ਤੀਛਣੰ ਚਲੰਤ ਚਾਚਰੀ ਕਿਰਤੰ। ਤੇਜ਼ੀ ਨਾਲ ਘੋੜੇ ਨੱਚਦੇ ਸਨ ਅਤੇ ਚੰਚਲਤਾ ਨਾਲ ਚੱਲਦੇ ਸਨ। ਲਿਖੰਤ ਲੀਕ ਉਬਰਿਯੰ ਸੁਭੰਤ ਕੁੰਡਲੀ ਕਰੰ। ਧਰਤੀ ਉੱਤੇ ਸ਼ੁੰਭ ਦੇ ਨਿਸ਼ਾਨ ਦੀ ਥਾਂ ਤੇ ਲੀਕ ਜਿਹੀ ਉੱਭਰ ਰਹੀ ਸੀ, ਜੋ ਗੋਲਾਕਾਰ ਰੂਪ ਵਿੱਚ ਸ਼ੋਭ ਰਹੀ ਸੀ। ਉਠੰਤ ਧੂਰ ਭੂਰੀਅੰ ਖੁਰੀਨ ਨਿਰਦਲੀ ਨਭੰ। ਖੁਰਾਂ ਨਾਲ ਉੱਠੀ ਹੋਈ ਬਹੁਤ ਧੂੜ ਆਕਾਸ਼ ਵਿੱਚ ਪਸਰ ਰਹੀ ਸੀ। ਭਰੰਤ ਭੂਰ ਭੌਰਣੰ ਸੋ ਭੌਰ ਠੌਰ ਜਿਉ ਜਲੰ। ਰਣ ਵਿੱਚੋਂ ਬਹੁਤ ਭੈ ਮਹਿਸੂਸ ਹੁੰਦਾ ਸੀ, ਜਿਵੇਂ ਪਾਣੀ ਵਿੱਚ ਘੁੰਮਣ ਕੇਰੀ ਵਾਲੀ ਥਾਂ ਤੋਂ ਤਾਰੂ ਵਿਅਕਤੀ ਨੂੰ ਡਰ ਲੱਗਦਾ ਹੈ। ਭਜੰਤ ਧੀਰ ਬੀਰਣੰ ਚਲੰਤ ਮਾਨ ਪ੍ਰਾਨ ਲੈ। ਧੀਰਜ ਵਾਲੇ ਕਈ ਸੂਰਮੇ ਆਪਣੇ ਮਾਨ ਅਤੇ ਪ੍ਰਾਣ ਬਚਾ ਕੇ ਭੱਜ ਗਏ ਸਨ। ਤਲੰਤ ਪੰਤ ਦਿੱਤੀਆਂ ਭਜੰਤ ਹਾਰ ਮਾਨ ਕੈ। ਹਾਥੀਆਂ ਦੀ ਪੰਕਤੀ ਦੀ ਪੰਕਤੀ ਦੱਲੀ ਜਾ ਚੁੱਕਣ ਤੋਂ ਬਾਅਦ ਸੂਰਮੇ ਹਾਰ ਮੰਨ ਕੇ ਭੱਜੇ ਜਾ ਰਹੇ ਸਨ। ਮਿਲੰਤ ਦਾਤ ਘਾਸ ਲੈ ਰਰਛ ਸ਼ਬਦ ਉਚਰੰ। ਕਈ ਦੰਦਾਂ ਵਿੱਚ ਘਾਹ ਲੈ ਕੇ ਰਾਮ ਜੀ ਨੂੰ ਆ ਮਿਲੇ ਸਨ ਅਤੇ ਰੱਛਿਆ ਕਰੋ ਰੱਛਿਆ ਕਰੋ ਸ਼ਬਦ ਮੂੰਹੋਂ ਉਚਾਰ ਰਹੇ ਸਨ। ਬਿਰਾਧ ਦਾਨਵੰ ਜੂਝਿਓ ਸੋ ਹਾਥ ਰਾਮ ਨਿਰਮਲੰ। ਇਸ ਤਰ੍ਹਾਂ ਸ਼੍ਰੀ ਰਾਮ ਦੇ ਪਵਿੱਤਰ ਹੱਥਾਂ ਨਾਲ ਬਿਰਧ ਦੈਂਤ ਮਾਰਿਆ ਗਿਆ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕਥਾ ਬਿਰਾਧ ਦਾਨਵ ਵੱਧੈ। ਇੱਥੇ ਸ਼੍ਰੀ ਬਚਿੱਤਰ ਨਾਟਕ ਰਾਮ ਦੀ ਰਾਮ ਅਵਤਾਰ ਕਥਾ ਵਿੱਚ ਬਿਰਾਧ ਦਾਨਵ ਵੱਧ। ਅਥ ਬਨ ਮੋ ਪ੍ਰਵੇਸ਼ ਕਥਨੰ। ਹੁਣ ਬਨ ਮੋ ਪ੍ਰਵੇਸ਼ ਦਾ ਕਥਨ। ਦੋਹਰਾ ਇਹ ਬਿਧ ਮਾਰ ਬਿਰਾਧ ਕੋ ਬਨ ਮੈਂ ਤਸੇ ਨਿਸੰਗ। ਇਸ ਤਰ੍ਹਾਂ ਬਿਰਾਧ ਦੈਂਤ ਨੂੰ ਮਾਰ ਕੇ ਰਾਮਚੰਦਰ ਨਿਸੰਗ ਹੋ ਕੇ ਬਨ ਵਿੱਚ ਘੁਸ ਗਏ। ਸੋ ਕਬ ਸਿਆਮ ਇਹ ਬਿਧ ਕਹਿਓ ਰਘੁਬਰ ਯੁੱਧ ਪ੍ਰਸੰਗ। ਸਿਆਮ ਕਵੀ ਨੇ ਇਸ ਤਰ੍ਹਾਂ ਰਾਮਚੰਦਰ ਦੇ ਯੁੱਧ ਦਾ ਪ੍ਰਸੰਗ ਕਹਿ ਸੁਣਾਇਆ। ਸੁਖ ਦਾ ਛੰਦ।
ਰਿਖ ਅਗਸਤ ਧਾਮ, ਅਗਸਤ ਰਿਸ਼ੀ ਦੇ ਸਥਾਨ ਉੱਤੇ ਗਏ ਰਾਜਾ ਰਾਮ। ਰਾਜਾ ਰਾਮਚੰਦਰ ਧੁਜ ਧਰਮ ਧਾਮ, ਜੋ ਧਰਮ ਸਥਾਨ ਦਾ ਝੰਡਾ ਰੂਪ ਹਨ। ਸੀਆ ਸਹਿਤ ਬਾਮ, ਉਹ ਆਪਣੀ ਇਸਤਰੀ ਸੀਤਾ ਸਮੇਤ ਚਲੇ ਗਏ। ਲੱਖ ਰਾਮ ਬੀਰ, ਰਾਮਚੰਦਰ ਨੂੰ ਸੂਰਮਾ ਜਾਣ ਕੇ ਰਿਖ ਦੀਨ ਤੀਰ, ਅਗਸਤ ਰਿਸ਼ੀ ਨੇ ਉਹਨਾਂ ਨੂੰ ਤੀਰ ਦਿੱਤਾ। ਰਿਪ ਸਰਬ ਚੀਰ, ਜਿਹੜਾ ਸਾਰੇ ਵੈਰੀਆਂ ਨੂੰ ਚੀਰ ਕੇ ਹਰ ਸਰਬ ਪੀਰ, ਸਾਰੇ ਦੁੱਖ ਦੂਰ ਕਰਕੇ ਮੁੜ ਵਾਪਸ ਆ ਜਾਂਦਾ ਸੀ। ਰਿਖ ਵਿਦਾ ਕੀਨ, ਅਗਸਤ ਰਿਸ਼ੀ ਨੇ ਰਾਮ ਨੂੰ ਵਿਦਾ ਕੀਤਾ। ਆ ਸਿੱਖਾ ਦੀਨ ਅਤੇ ਆਸ਼ੀਸ਼ ਦਿੱਤੀ। ਦੁੱਤ ਰਾਮ ਚੀਨ, ਰਾਮ ਦੀ ਛਵੀ ਨੂੰ ਵੇਖ ਕੇ ਮੁਨ ਮਨ ਪ੍ਰਬੀਨ, ਪ੍ਰਬੀਨ ਮੁਨੀ ਦਾ ਮਨ ਆਨੰਦਿਤ ਹੋ ਰਿਹਾ ਸੀ। ਪ੍ਰਭ ਭਰਾਤ ਸੰਗ, ਰਾਮਚੰਦਰ ਭਰਾ ਸਹਿਤ ਸੀ ਸੰਗ ਸੁਰੰਗ ਅਤੇ ਪਰਮ ਸੁੰਦਰੀ ਸੀਤਾ ਨੂੰ ਨਾਲ ਲੈ ਕੇ ਤਜ ਚਿੰਤ ਅੰਗ, ਸਰੀਰ ਦੀ ਚਿੰਤਾ ਛੱਡਦੇ ਹੋਏ ਧਸ ਬਨ ਨਿਸੰਗ, ਨਿਸੰਗ ਹੀ ਬਣ ਵਿੱਚ ਜਾ ਵੜੇ। ਧਰ ਬਾਣ ਪਾਣ, ਜਿਨ੍ਹਾਂ ਨੇ ਹੱਥ ਵਿੱਚ ਬਾਣ ਧਾਰਨ ਕੀਤਾ ਹੋਇਆ ਸੀ। ਕੱਟ ਕਸ ਕਿਰਪਾਨ, ਲੱਕ ਨਾਲ ਤਲਵਾਰ ਬੰਨੀ ਹੋਈ ਸੀ। ਭੁਜ ਬਰ ਅਜਾਨ, ਗੋਡਿਆਂ ਅਜਾਨ ਤੱਕ ਜਿਨ੍ਹਾਂ ਦੀਆਂ ਸੁੰਦਰ ਬਾਹਾਂ ਸਨ। ਚੱਲ ਤੀਰਥ ਨਾਨ, ਉਹ ਰਾਮ ਚੱਲ ਕੇ ਤੀਰਥ ਵਿੱਚ ਇਸ਼ਨਾਨ ਕਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।